ਜਿਹੜਾ ਕੈਂਸਰ ਪੇਸ਼ੈਂਟ ਹੈ ਉਹਦੇ ਵਾਸਤੇ ਬਹੁਤ ਇਫੈਕਟਿਵ ਹੈ। ਤੇ Rajasthan ਦੀ ਖਜੂਰ ਮਿੱਠੀ ਕਿਉਂ ਹੈ? ਕਿਉਂਕਿ ਇੱਥੇ ਗਰਮੀ ਬਹੁਤ ਹੈ।
ਗਰਮੀ ਜ਼ਿਆਦਾ ਕਰਕੇ।
ਸਾਡੇ ਹੁਣ ਇੱਥੇ ਟੈਂਪਰੇਚਰ ਵੀ ਲਗਭਗ 50 ਚਲਾ ਜਾਂਦਾ ਬੜੇ। ਬਾਕੀ ਫਰੂਟ ਗਲ ਕੇ ਖਰਾਬ ਹੁੰਦਾ, ਇਹ ਜਿੰਨੀ ਜਿੰਨੀ ਕਾਲੀ ਹੁੰਦੀ ਜਾਊਗੀ ਓਨੀ ਮਿੱਠੀ ਹੁੰਦੀ ਜਾਊਗੀ।
ਹਾਂਜੀ ਹਾਂਜੀ ਹਾਂਜੀ,
ਇਹਦਾ weight ਘੱਟੋ ਘੱਟ 15 ਗ੍ਰਾਮ ਦੇ ਇੱਕ ਦਾਣਾ ਹੋਊਗਾ ਜੀ ਇਹਦਾ।
ਬਿਲਕੁਲ।
ਮੇਰੇ ਕੋਲ ਮੰਗੋ, ਦੇਖੋ ਹੁਣ ਵੀ ਪੱਤੇ ਆਪਸ ਵਿੱਚ ਭਿੜੀ ਜਾਂਦੇ, ਹਾਲਾਂਕਿ 25-25 ਫੁੱਟ ਤੇ ਦੂਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਕਿਉਂਕਿ ਇੰਨਾ ਡਿਸਟੈਂਸ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੱਕ ਬੂਟੇ ਨੂੰ ਚੰਗੀ ਤਰ੍ਹਾਂ ਹਵਾ ਨਹੀਂ ਲੱਗੂਗੀ ਤੁਹਾਡਾ ਫਰੂਟ ਪ੍ਰੋਪਰ ਪਨਪੂਗਾ ਨਹੀਂ।
ਜੀ ਜੀ। ਹਾਂਜੀ ਦੋਸਤੋ, ਆਪਾਂ ਖੜੇ ਆ ਇਸ ਟਾਈਮ ਦਸ਼ਮੇਸ਼ ਫਾਰਮ ਦੇ ਵਿੱਚ, ਜਿੱਥੇ ਕਿ ਬਾਈ ਯਾਰ ਇਹਨਾਂ ਖਜੂਰਾਂ ਦੀ ਦੋ ਅਲੱਗ-ਅਲੱਗ ਕਿਸਮਾਂ ਦੀ ਖੇਤੀ ਕਰਦੇ ਆ। ਵਿਜੇ ਨਗਰ ਦੇ ਵਿੱਚ ਖੜੇ ਆ ਆਪਾਂ ਤੇ 5 BLM ਜਿਵੇਂ ਆਪਾਂ ਕਹਿੰਦੇ ਮੋਘਿਆਂ ਦੇ ਨਾਮ ਤੇ ਪਿੰਡ ਆ Rajasthan ਦੇ ਵਿੱਚ, ਤੇ ਉੱਥੇ ਆਪਾਂ ਇਸ ਟਾਈਮ ਖੜੇ ਆ। ਖਜੂਰਾਂ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤੁਹਾਨੂੰ, ਦੋ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਕਿਸਮਾਂ। ਤੇ ਕਦੇ ਇਸ ਟਾਈਮ ਜਿੱਥੇ ਆਪਾਂ ਖੜੇ ਆ ਇੱਥੇ ਰੇਤ ਦੇ 20-20 25-25 ਫੁੱਟ ਦੇ ਉੱਤੇ ਟਿੱਬੇ ਹੁੰਦੇ ਸੀ, ਤੇ ਬਾਈ ਹਰਿਆਂ ਨੇ ਜਿਹੜੇ ਕਿ ਇਹਨੂੰ ਮਿੱਟੀ ਚੱਕ ਕੇ ਹਨਾ ਉਪਜਾਊ ਬਣਾਇਆ ਜ਼ਮੀਨ ਨੂੰ, ਤੇ ਅੱਜ ਜਿਹੜੇ ਤੁਸੀਂ ਦੇਖ ਸਕਦੇ ਹੋ ਮਿਹਨਤ ਸਦਕਾ ਜਿਹੜਾ ਖੰਜੂਰ ਦੇ ਆ ਬਾਗ ਤਿਆਰ ਕੀਤਾ ਹੋਇਆ। ਤੇ ਆਪਾਂ ਬਾਈ ਮਨਮੀਤ ਨਾਲ ਮਿਲਾਉਣੇ ਆ ਤੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਵਾਂਗੇ। ਮੈਂ ਵੀ ਪਹਿਲੀ ਵਾਰ ਜਿਹੜਾ ਕਿ ਖੰਜੂਰਾਂ ਦੇ ਬਾਗ ਦੀ ਵੀਡੀਓ ਬਣਾ ਰਿਹਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਚੜ੍ਹਦੀ ਕਲਾ 'ਚ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਵੀਡੀਓ 'ਚ।
ਤੁਹਾਡਾ ਵੀ ਬਾਈ, Thank you ਭਾਜੀ।
ਬਿਲਕੁਲ। ਤੇ ਜਿਵੇਂ ਬਾਈ ਮੈਂ ਕਿਸਮਾਂ ਦੀ ਗੱਲ ਕੀਤੀ ਸੀ ਹਨਾ ਪਹਿਲਾਂ, ਮੈਂ ਵੀ ਦੋ ਅਲੱਗ-ਅਲੱਗ ਕਿਸਮਾਂ ਦੀ ਤੁਸੀਂ ਇੱਥੇ ਖੇਤੀ ਕਰਦੇ ਹਨਾ ਖੰਜੂਰਾਂ ਦੀ, ਉਹ ਕਿਹੜੀਆਂ ਕਿਹੜੀਆਂ ਵੈਸੇ?
ਹਾਂਜੀ, ਖੇਤੀ ਕਰ ਰਹੇ ਸੀ। ਹਾਂਜੀ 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 ਬਾਈ ਜੀ, ਆਪਣੇ ਕੋਲ ਦੋ ਵੈਰਾਈਟੀ ਨੇ। ਇੱਕ ਤਾਂ ਹੈਗੀ ਬਰਹੀ, ਜਿਹੜੀ ਪੀਲੀ ਖਜੂਰ ਹੁੰਦੀ ਹੈ, ਠੀਕ ਹੈ।
ਹਾਂਜੀ, ਪੀਲੀ ਖੰਜੂਰ ਜੀ।
ਇੱਕ ਹੁੰਦੀ ਲਾਲ ਖਜੂਰ, ਜਿਹਨੂੰ ਬੋਲਦੇ ਸੀ ਖੁਨੇਜੀ।
ਹਾਂਜੀ ਹਾਂਜੀ, ਆਹ ਲਾਲ ਹੋਣੀ।
ਜਿਵੇਂ ਤੁਸੀਂ ਆ ਪਿੱਛੇ ਦੇਖ ਸਕਦੇ ਹੋ, ਆਹ ਜਿਹੜੇ, ਹਾਂ, ਆਹ ਜਿਹੜੇ ਗੁੱਛੇ ਮੁੰਡੇ ਕੱਟੀ ਜਾਂਦੇ ਆ, ਇਹ ਖੁਨੇਜੀ ਵੈਰਾਈਟੀ ਹੈ।
ਹਾਂਜੀ ਜੀ ਜੀ ਜੀ, ਆਹ ਖਨੇਜੀ।
ਹਾਂਜੀ,
ਇਹ ਆਮ ਦੇਖੀਏ ਤਾਂ ਮੈਂ ਆਪਣੇ ਪੰਜਾਬ ਦੇ ਵਿੱਚ ਤਾਂ ਮੈਨੂੰ ਨਹੀਂ ਲੱਗਦਾ ਵੀ ਇਦਾਂ ਹੁੰਦੀ ਹੋਊ ਖੇਤੀ, ਸ਼ਾਇਦ ਨਹੀਂ।
ਨਹੀਂ, ਇਹ Rajasthan 'ਚ ਤੇ ਗੁਜਰਾਤ 'ਚ ਇਹਦਾ ਬਹੁਤ, ਹਾਂ, Rajasthan ਵਾਸਤੇ ਵਰਦਾਨ ਹੈ, ਬਹੁਤ ਵਰਦਾਨ ਹੈ।
Rajasthan ਵਾਸਤੇ ਵਰਦਾਨ ਹੈ ਨਾ ਜੀ, ਵਰਦਾਨ ਹੈ। ਤੇ ਇਹ ਫਿਰ ਐਵੇਂ ਕੱਚੀ ਖਾਧੀ ਜਾਂਦੀ ਹੈ?
ਇਹ ਫਰੂਟ ਹੈ, ਕਿਉਂਕਿ ਜੇ ਤੱਕ ਮੈਨੂੰ ਨੌਲੇਜ ਹੈ ਆਪਣੇ ਇੰਡੀਆ 'ਚ 27-28 ਵੈਰਾਈਟੀ ਨੇ ਖਜੂਰ ਦੀਆਂ।
ਫਰੂਟ ਹੈ। 27 ਤੇ 28।
ਹਾਂ, ਤੇ ਸਾਡੇ ਕੋਲ ਤਾਂ ਦੋ ਹੀ ਵੈਰਾਈਟੀ ਨੇ ਜਿੱਥੇ ਅਸੀਂ ਕੰਮ ਕਰ ਰਹੇ ਹਾਂ ਇਹ, ਕਿਉਂਕਿ ਇਹ ਪਲਾਂਟ ਵੀ ਦੁਬਈ ਟਿਸ਼ੂ ਕਲਚਰ ਲੈਬ ਦੇ ਪਲਾਂਟ ਹੈ, ਜਿਹੜੇ ਅਸੀਂ 2010 'ਚ ਬਾਗ ਲਾਇਆ ਸੀਗਾ।
ਹਾਂਜੀ, ਇਹ ਦੋ ਹੀ ਹੈ ਜੀ। ਹਾਂਜੀ ਜੀ,
ਹੁਣ 2024 ਅਗੇ, ਹੁਣ ਸਾਡਾ ਬਾਗ 14 ਸਾਲਾਂ ਦਾ ਸਾਡਾ ਬਾਗ ਹੈ ਹੁਣ ਇਹ।
14 ਸਾਲਾਂ ਦੀ ਏਜ ਹੋ ਗਈ ਇਹਦੀ।
14 ਸਾਲਾਂ ਦੀ ਏਜ ਹੋ ਗਈ ਪਲਾਂਟ ਦੀ, ਤੇ ਵਧੀਆ ਪ੍ਰੋਡਕਸ਼ਨ ਹੈ, ਸ਼ਾਨਦਾਰ ਪ੍ਰੋਡਕਸ਼ਨ ਹੈ।
ਹਾਂਜੀ ਜੀ, ਬਿਲਕੁਲ। ਆਪਾਂ ਹੁਣ ਸ਼ੁਰੂਆਤੀ ਸ਼ੁਰੂ ਕਰਦੇ ਹਾਂ ਹਨਾ ਜੀ।
ਹਾਂਜੀ ਬਾਈ।
ਮੰਨ ਲਾ ਤੁਸੀਂ ਇਹਦਾ ਪੌਦ ਲਿਆਂਦਾ ਹੋਊਗਾ ਤੇ ਆਮ ਕਿੱਥੋਂ ਮਿਲ ਜਾਂਦਾ ਗਾ ਇਹ?
ਹਾਂਜੀ, ਇਹ ਬਾਈ 2010 ਗੌਰਮੈਂਟ ਦੀ ਇੱਕ ਸਬਸਿਡੀ ਪਲਾਨ ਆਇਆ ਸੀਗਾ, ਉਦੋਂ ਫਿਰ ਅਸੀਂ ਫਾਈਲ ਲਾਈ ਸੀ ਇਹਦੇ ਵਾਸਤੇ, ਤੇ ਉਦੋਂ 90% ਸਬਸਿਡੀ ਸੀਗੀ।
ਹਾਂਜੀ ਜੀ
ਉਦੋਂ ਦਾ ਪਲਾਂਟ ਬਾਈ ਜੀ ਬਹੁਤ ਮਹਿੰਗਾ, 3500 4000 ਦਾ ਪਲਾਂਟ ਹੈ, ਉਹ ਸਰਵਾਈਵ ਨਹੀਂ ਕਰ ਸਕਦੇ।
ਜੀ ਜੀ,
ਪਰ ਉਹ ਉਦੋਂ ਗੌਰਮੈਂਟ ਨੂੰ ਸਾਨੂੰ ਫਾਇਦਾ ਦਿੱਤਾ, ਉਦੋਂ ਸਾਨੂੰ ਪਲਾਂਟ ਮਿਲ ਗਿਆ 350 ਦਾ, 350, 350 ਦਾ ਕੋਈ 450 ਦਾ ਪਲਾਂਟ ਸੀ, ਡਿਪੈਂਡ ਟੂ ਕਿਹੜੀ ਕਿਹੜੀ ਵੈਰਾਈਟੀ ਆਪਾਂ ਲੈਂਦੇ ਹਾਂ।
350 ਦਾ। ਜੀ ਜੀ,
ਤੇ ਉਦੋਂ ਅਸੀਂ ਬਾਗ ਲਾਇਆ ਸੀਗਾ। ਹਜੇ ਵੀ ਗੌਰਮੈਂਟ ਦੀ ਸਬਸਿਡੀ ਚੱਲ ਰਹੀ ਹੈ, ਪਰ ਹੁਣ ਤਾਂ I think 60 ਤੋਂ 70% ਹੈ, ਉਦੋਂ 90% ਸੀਗੀ
60 ਤੋਂ 90 ਇੱਕ ਪਲਾਂਟ ਆਪਾਂ ਕਹਿ ਲਈਏ, ਇੱਕ ਪੌਦਾ ਜੀ।
ਇੱਕ ਪੌਦਾ। ਹਾਂਜੀ
ਤੇ ਇਹ ਤੁਹਾਡੇ ਜਿਹੜਾ ਫਾਰਮ ਬਣਿਆ ਹੋਇਆ ਜਾਂ ਬਾਗ ਆ, ਇਹ ਕਿੰਨੇ ਏਕੜ ਦੇ ਵਿੱਚ ਆ ਜੀ?
ਹਾਂ, ਮੇਰੇ ਕੋਲ ਬਾਈ ਜੀ 4 ਕਿੱਲੇ ਬਾਗ ਹੈ ਮੇਰੇ ਕੋਲ।
ਇਹ
ਤੇ ਹਾਂ,
4 ਕਿੱਲੇ ਆਪਾਂ ਪੰਜਾਬ ਵਾਲੇ ਹਿਸਾਬ ਨਾਲ ਕਹਿ ਲਈਏ ਜਾਂ ਵਿੱਘੇ ਦੇ ਹਿਸਾਬ ਨਾਲ ਕਹਿ ਲਈਏ?
ਤੁਸੀਂ ਵੀ ਵਿੱਘੇ ਹਿਸਾਬ ਨਾਲ ਲੈ ਲਓ।
5 ਕਨਾਲਾਂ ਦਾ।
ਹਾਂ, 5.5 ਕਨਾਲਾਂ ਕਿੱਲਾ।
ਠੀਕ ਹੈ, ਟੋਟਲ 20 ਕਨਾਲਾਂ ਦੇ ਵਿੱਚ ਤੁਹਾਡਾ ਇਹ ਬਾਗ ਆ।
ਹਾਂ ਹਾਂ, ਤੇ ਮੇਰੇ ਕੋਲ ਕਰੀਬ 175 ਬੂਟੇ ਨੇ।
ਠੀਕ, 175।
ਹਾਂ, ਕਿਉਂਕਿ 25 ਬਾਈ 25 ਫੁੱਟ ਤੇ ਅਸੀਂ ਬੂਟਾ ਲਾਉਂਦੇ ਹਾਂ।
25 ਬਾਈ ਦਾ, ਠੀਕ ਹੈ ਜੀ।
ਬੂਟੇ ਤੋਂ ਬੂਟਾ 25 ਫੁੱਟ ਹੋ ਗਿਆ ਤੇ ਲੈਨ ਟੂ ਲੈਨ ਵੀ 25 ਫੁੱਟ ਹੋ ਗਿਆ।
ਠੀਕ ਹੈ ਜੀ।
ਆਹ ਸਿਸਟਮ ਹੈ ਸਾਡਾ।
ਸਿਸਟਮ ਇੰਨੀ ਕੁ ਮਤਲਬ ਦੂਰੀ ਚਾਹੀਦੀ ਹੈ, ਇੱਧਰੋਂ ਵੀ ਦੂਰੀ, ਇੱਧਰੋਂ ਵੀ ਦੂਰੀ, ਸਾਰੇ ਪਾਸੇ।
ਹਾਂਜੀ, ਜ਼ਰੂਰੀ ਹੈ ਇੱਦਾਂ, ਕਿਉਂਕਿ ਤੁਸੀਂ ਇਹਨੂੰ ਕੈਮਰਾ ਘੁਮਾਓਗੇ, ਦੇਖੋ ਹੁਣ ਵੀ ਪੱਤੇ ਆਪਸ ਵਿੱਚ ਭਿੜੀ ਜਾਂਦੇ ਆ, ਹਾਲਾਂਕਿ 25 25 ਫੁੱਟ ਤੇ ਦੂਰ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਕਿਉਂਕਿ ਇੰਨਾ ਡਿਸਟੈਂਸ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੱਕ ਬੂਟੇ ਨੂੰ ਚੰਗੀ ਤਰ੍ਹਾਂ ਹਵਾ ਨਹੀਂ ਲੱਗੂਗੀ, ਤੁਹਾਡਾ ਫਰੂਟ ਪ੍ਰੋਪਰ ਪਨਪੂਗਾ ਨਹੀਂ।
ਜੀ ਜੀ।
ਏਅਰ ਕ੍ਰੋਸ ਹੋਣੀ ਬਹੁਤ ਜ਼ਰੂਰੀ ਹੈ, ਤਾਂ ਇਹਨਾਂ ਡਿਸਟੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ।
ਅੱਛਾ ਜੀ। ਜੀ। ਠੀਕ ਹੈ ਜੀ, ਬਿਲਕੁਲ। ਜੇ Rajasthan ਤੇ ਪੰਜਾਬ ਦੇ ਵਿੱਚ ਵੀ ਮੈਨੂੰ ਲੱਗਦਾ ਨਹੀਂ ਹੋਣਾ ਨਾ ਇਦਾਂ ਦਾ ਕੋਈ ਸਬਸਿਡੀ ਵਾਲਾ ਸਿਸਟਮ ਵੀ ਨਹੀਂ ਹੋਣਾ, ਹਨਾ?
ਬਈ ਹੁਣ ਪੰਜਾਬ ਦਾ ਤਾਂ ਮੈਨੂੰ ਆਈਡੀਆ ਨਹੀਂਗਾ, ਲੇਕਿਨ Rajasthan 'ਚ ਸਬਸਿਡੀ ਹਜੇ ਵੀ ਚੱਲ ਰਹੀ ਹੈ।
ਹੂੰ। ਹਾਂਜੀ ਹਾਂਜੀ।
ਹਜੇ ਬਹੁਤ ਲੋਕਾਂ ਨੇ ਬਾਗ ਲਾਏ ਆ।
ਹਜੇ ਵੀ ਚੱਲ ਰਹੀ। ਹੂੰ ਹੂੰ।
ਹੁਣ ਤਾਂ ਇਹਨਾਂ 3-4 ਸਾਲ 'ਚ ਤਾਂ ਬਹੁਤ ਬਾਗ ਲੱਗੇ ਖਜੂਰਾਂ ਦੇ, ਬਹੁਤ ਵੱਡੇ ਵੱਡੇ ਬਾਗ ਲੱਗੇ ਨੇ।
ਬਿਲਕੁਲ ਜੀ। ਬਿਲਕੁਲ ਜੀ।
ਹਾਂਜੀ, ਕਿਉਂਕਿ ਲੋਕ ਬਹੁਤ ਹੁਣ ਅੱਗੇ ਤੋਂ ਅੱਗੇ ਵੱਧ ਰਹੇ ਆ, ਦੇਖ ਰਹੇ, ਨਵੇਂ ਨਵੇਂ ਐਕਸਪੈਰੀਮੈਂਟ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਬਾਈ। ਹਾਂਜੀ, ਤੇ ਜਿਵੇਂ ਇਹਦੀ ਗੱਲ ਕਰੀਏ ਆਪਾਂ ਹਨਾ ਜੀ, ਇਹ ਹੁਣ 14 ਸਾਲਾਂ ਦਾ ਹੋ ਗਿਆ, ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਫਲ ਦੇਣਾ ਸ਼ੁਰੂ ਕਰ ਦਿੰਦਾ ਗਾ ਆਪਾਂ?
ਹਾਂਜੀ ਭਾਈ ਜੀ, ਇਹ ਖਜੂਰ ਜਿਹੜੀ ਹੈ ਲਗਭਗ ਤੀਜੇ ਚੌਥੇ ਸਾਲ ਤੁਸੀਂ ਪ੍ਰੋਡਕਸ਼ਨ ਲੈ ਸਕਦੇ ਹੋ।
ਤੀਜਾ ਜਾਂ ਚੌਥੇ ਸਾਲ।
ਹਾਂ, ਪਰ ਅਸੀਂ ਤਾਂ ਲਈ ਸੀ 5-6 ਸਾਲ ਜਾ ਕੇ।
ਹਾਂਜੀ
ਉਹਦਾ ਰੀਜ਼ਨ ਇਹ ਹੈ ਕਿ ਇਹਦੀ ਲਾਈਫ ਬਹੁਤ ਹੈ, ਇਹਨੇ ਘੱਟੋ ਘੱਟ 70 ਸਾਲ ਤੱਕ ਇਹਨੇ ਆਪਾਂ ਨੂੰ ਫਰੂਟ ਦੇਣਾ।
ਜੀ।
ਤੇ ਜਿੰਨਾ ਅਸੀਂ 6ਵਾਂ ਸਾਲ ਤਾਂ ਕਰਿਆ ਕਿ ਅਸੀਂ ਚਾਹੁੰਦੇ ਸੀ ਕਿ ਜਿਹੜਾ ਫਰੂਟ ਅੱਗੇ ਆਵੇ ਉਹ ਬੜਾ ਹੈਲਦੀ ਆਵੇ।
ਹਾਂਜੀ
ਜ਼ਿਆਦਾ ਅਰਲੀ ਨੂੰ ਤਾਂ ਫਾਇਦਾ ਨਹੀਂ ਹੈ, ਲੇਕਿਨ ਆਪਾਂ ਬਹੁਤ ਲੰਮਾ ਚੱਲਣਾ, ਤਾਂ ਉਸ ਹਿਸਾਬ ਨਾਲ ਅਸੀਂ ਲਿਆ ਸੀਗਾ।
ਜੀ।
ਅਸੀਂ 6 ਸਾਲ ਜਾ ਕੇ ਫਰੂਟ ਲਿਆ ਸੀਗਾ, ਲੇਕਿਨ ਤੁਸੀਂ ਸਾਡੇ ਫਰੂਟ ਦੀ ਕੁਆਲਿਟੀ ਦੇਖ ਸਕਦੇ ਹੋ, ਇਹਦਾ ਸਾਈਜ਼ ਦੇਖ ਸਕਦੇ ਹੋ, ਤੁਹਾਨੂੰ ਇਹ ਸਾਈਜ਼ ਬਾਜ਼ਾਰ 'ਚ ਬਹੁਤ ਘੱਟ ਮਿਲੂਗਾ।
ਆਮ ਆਪਾਂ ਕਹਿ ਦਿੰਦੇ ਨਾ ਦੁਬਈ ਵਾਲੀ ਖੰਜੂਰ ਥੋੜੀ ਜਿਹੀ ਵੱਡੀ ਹੁੰਦੀ ਹੈ ਨਾ, ਤਾਂ ਉਹ ਚੀਜ਼ ਵਾਂਗੂ ਸਾਈਜ਼ ਦੇਖ ਸਕਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ, ਤੁਸੀਂ ਇਹਦਾ ਸਾਈਜ਼ ਦੇਖ ਲਿਓ, ਆਹ ਸਾਈਜ਼ ਤੁਹਾਨੂੰ ਬਾਜ਼ਾਰ 'ਚ ਬਹੁਤ ਘੱਟ ਮਿਲੂਗਾ, ਪੂਰਾ ਮੋਟਾ ਸਾਈਜ਼ ਹੈ ਜੀ।
ਹਾਂਜੀ। ਬਿਲਕੁਲ ਜੀ। ਤੇ ਇਹਦੀ ਫਿਰ
ਯਾਨੀ ਘੱਟੋ ਘੱਟ ਇਹਦਾ ਇੱਕ ਇੱਕ ਦਾਣੇ ਦਾ weight ਘੱਟੋ ਘੱਟ 15 ਗ੍ਰਾਮ ਦਾ ਇੱਕ ਦਾਣਾ ਹੋਊਗਾ ਜੀ ਇਹਦਾ।
ਬਿਲਕੁਲ। ਆਹ ਜਿਹੜੇ ਕਾਲੇ ਹੋਏ ਵੇ ਜੀ, ਗਲ ਗਏ ਆ ਜਾਂ ਕੀ ਚੱਕਰ?
ਗਲੇ ਨਹੀਂ ਬਾਈ ਜੀ, ਇਹ ਜਿੰਨਾ ਖਜੂਰ ਦਾ ਉਲਟਾ ਕੰਮ ਹੈ, ਇਹ ਗਲ ਕੇ ਬਹੁਤ ਜ਼ਿਆਦਾ ਮਿੱਠੀ ਹੋ ਜਾਊਗੀ।
ਹਾਂਜੀ। ਮਿੱਠੀ ਹੋ ਜਾਂਦੀ ਹੈ।
ਬਾਕੀ ਫਰੂਟ ਗਲ ਕੇ ਖਰਾਬ ਹੁੰਦਾ, ਇਹ ਜਿੰਨੀ ਜਿੰਨੀ ਕਾਲੀ ਹੁੰਦੀ ਜਾਊਗੀ ਓਨੀ ਮਿੱਠੀ ਹੁੰਦੀ ਜਾਊਗੀ, ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਇਹਨਾਂ ਦਾ ਟੇਸਟ ਵਧੀਆ ਬਣਦਾ ਜਾਣਾ।
ਇਹ ਤਾਂ ਤੁਹਾਨੂੰ ਐਂ ਲੱਗੂਗਾ ਜਿਵੇਂ ਆਪਣੇ ਘਰੇ ਬਜ਼ੁਰਗ ਬੰਦਾ ਜੇ ਦੰਦ ਨਹੀਂਗਾ, ਇਹਨੂੰ ਤੁਸੀਂ ਲੈ ਜਾ ਕੇ ਫਰਿੱਜ 'ਚ ਰੱਖ ਦਿਓ, ਇਹ ਪਈ ਪਈ ਕਾਲੀ ਹੋ ਜਾਊਗੀ।
ਹਾਂਜੀ ਜੀ ਜੀ।
ਹਫ਼ਤੇ ਬਾਅਦ ਤੁਸੀਂ ਬਜ਼ੁਰਗ ਬੰਦੇ ਨੂੰ ਖਵਾ ਦਿਓ, ਉਹ ਵੀ ਖਾ ਜਾਊਗਾ, ਇੰਨੀ ਸੌਫਟ ਹੋ ਜਾਊਗੀ।
ਖਾ ਜੂਗਾ। ਅੱਛਾ, ਇਹਦੇ ਫਰੂਟ ਦੇ ਆਪਾਂ ਜੇ ਕਰੀਏ ਆਪਾਂ ਬੈਨੀਫਿਟ ਕੀ ਹੈ ਹਨਾ ਵੀ ਆਪਾਂ ਉਹ ਮਾੜੇ ਜ਼ਰੂਰ ਦੱਸੋ ਵੀ ਇਹਦਾ ਫਾਇਦੇ ਕਿੰਨੇ ਕੁ ਆ।
ਹਾਂ ਭਾਜੀ, ਇਹ 'ਚ ਫਾਈਬਰ, ਵਿਟਾਮਿਨਸ, ਪ੍ਰੋਟੀਨਸ, ਮਿਨਰਲਸ ਖੂਬ ਭਰੇ ਹੋਏ ਨੇ ਇਹ 'ਚ।
ਹੂੰ। ਜੀ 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 ਜੀ।
ਸ਼ੂਗਰ ਬਹੁਤ ਹੈ, ਬਹੁਤ ਮਿੱਠਾ ਹੈ, ਤਾਂ ਸ਼ੂਗਰ ਪੇਸ਼ੈਂਟ ਤਾਂ ਹਾਂ, ਪਰ ਨੈਚੁਰਲ ਸ਼ੂਗਰ ਹੈ, ਪਰ ਸ਼ੂਗਰ ਵਾਲਾ ਪੇਸ਼ੈਂਟ ਨਾ ਖਾਵੇ।
ਆਰਗੈਨਿਕ ਸ਼ੂਗਰ ਕਹਿ ਸਕਦੇ ਆਪਾਂ, ਨੈਚੁਰਲ। ਜੀ। ਅੱਛਾ ਜੀ।
ਹਾਂ, ਜਿਹੜਾ ਕੈਂਸਰ ਪੇਸ਼ੈਂਟ ਹੈ ਉਹਦੇ ਵਾਸਤੇ ਬਹੁਤ ਇਫੈਕਟਿਵ ਹੈ, ਕਿਉਂਕਿ ਇਹ ਇੰਨਾ ਪਾਵਰਫੁਲ ਹੈ, ਤੁਹਾਨੂੰ ਬਹੁਤ ਭੁੱਖ ਲੱਗੇ, ਤੁਸੀਂ 10 10 ਦਾਣੇ ਖਾ ਲਓ, ਬਾਅਦ ਤੁਸੀਂ ਰੋਟੀ ਨਹੀਂ ਮੰਗੋਗੇ, ਇੰਨੀ ਪਾਵਰਫੁਲ ਚੀਜ਼ ਹੈ।
ਜੀ ਜੀ। ਢਿੱਡ ਜਿਹਾ ਭਰ ਜਾਂਦਾ ਹਨਾ, ਵਧੀਆ ਐਨਰਜੀ ਵੱਧ ਦਿੰਦਾ ਹਨਾ।
ਕਿਉਂਕਿ ਹੁਣ ਇਹ ਜਿਹੜੀ ਖਜੂਰ ਹੈ ਨਾ, ਕਿਉਂਕਿ ਇਹ ਆਪਣੇ ਕਹਿ ਲਓ ਹੁਣ ਜਿਵੇਂ ਆਪਣੇ ਜਿਹੜੇ ਆਪਣੇ ਮੁਸਲਮਾਨ ਭਰਾ ਨੇ, ਉਹ ਰੋਜ਼ੇ ਵੀ ਖਜੂਰਾਂ ਨਾਲ ਹੀ ਖੋਲ੍ਹਦੇ ਨੇ।
ਜੀ ਜੀ।
ਕਿਉਂਕਿ ਮੇਰੇ ਤਾਂ ਜਿਹੜੇ ਸੰਗੀਤ ਮੇਰੇ ਗੁਰੂ ਜੀ ਸੀ, ਉਹ ਵੀ ਫਤਿਹ ਮੁਹੰਮਦ ਜੀ ਸੀਗੇ, ਮੁਸਲਮਾਨ ਸੀਗੇ, ਉਹਨਾਂ ਦੀ ਡੈਥ ਹੋ ਗਈ।
ਜੀ ਜੀ
ਅਸੀਂ ਉਹਨਾਂ ਦਾ ਸੰਗੀਤ ਸਿੱਖਿਆ, ਲੇਕਿਨ ਸਾਨੂੰ ਪਤਾ ਕਿ ਜਦੋਂ ਰੋਜ਼ੇ ਰੱਖਦੇ ਸੀ ਤੇ ਉਹਨਾਂ ਦਾ ਸਿਸਟਮ ਕੀ ਸੀਗਾ, ਪਰ ਖਜੂਰ ਉਹਨਾਂ ਦਾ ਸਭ ਤੋਂ ਪਵਿੱਤਰ ਫਰੂਟ ਕਹਿ ਸਕਦੇ ਆਪਾਂ।
ਜੀ। ਪਵਿੱਤਰ ਫਰੂਟ ਕਹਿ ਸਕਦੇ ਜਿਨ੍ਹਾਂ ਨਾਲ ਰੋਜ਼ੇ ਤੋੜਦੇ ਆ।
ਹਾਂਜੀ, ਰੋਜ਼ੇ ਤੋੜਦੇ ਆ।
ਹਾਂਜੀ ਹਾਂਜੀ ਜੀ, ਬਿਲਕੁਲ।
ਹਾਂਜੀ, ਆਹ ਚੀਜ਼ ਹੈ।
ਇਹਦੀ ਮਾਰਕੀਟਿੰਗ ਕਿਵੇਂ ਰਹਿੰਦੀ ਹੈ ਜੀ? ਆਪਾਂ ਦੇਖੀਏ ਜੇ ਹੁਣ ਤੁਸੀਂ ਪ੍ਰੋਡਕਸ਼ਨ ਤਾਂ ਹੋ ਰਹੀ ਹੈ
ਮਾਰਕੀਟਿੰਗ ਬਾਈ ਜੀ ਸਾਡੇ ਤਾਂ ਹੁਣ ਇਹ ਕਿ ਸਾਡੇ ਤਾਂ ਚਲੋ ਰੱਬ ਦੀ ਬਹੁਤ ਕਿਰਪਾ ਹੈ ਕਿ ਸਾਡੇ ਕੋਲ ਠੇਕੇਦਾਰ ਜਿਵੇਂ ਸਵੇਰੇ ਇੱਥੇ ਖੇਤ 'ਚ ਆ ਜਾਂਦੇ ਨੇ।
ਜੀ। ਹਾਂਜੀ ਜੀ ਜੀ
ਅਸੀਂ ਸਵੇਰੇ 5 ਵਜੇ ਖੇਤ ਆ ਜਾਂਦੇ, 5:30 ਅਸੀਂ ਕਟਿੰਗ ਸ਼ੁਰੂ ਕਰ ਦਿੰਦੇ ਹਾਂ। ਔਨ ਡਿਮਾਂਡ ਅਸੀਂ ਕਟਿੰਗ ਕਰਦੇ ਹਾਂ, ਜਿੰਨਾ ਆਰਡਰ ਆ ਗਿਆ ਉਹਨੂੰ ਅਸੀਂ ਫਰੈਸ਼ ਮਾਲ ਕੱਟ ਕੇ ਦੇਣਾ।
ਜੀ ਜੀ
ਐ ਨਹੀਂ ਕਿ ਮਾਲ ਕੱਟ ਕੇ ਰੱਖਤਾ ਵੀ ਆ ਕੇ ਚੱਕ ਕੇ ਦੇਤਾ, ਐ ਨਹੀਂ ਕਰਦੇ ਅਸੀਂ।
ਜੀ।
ਹੁਣ ਜਿਹੜਾ ਮਾਲ ਬੰਦੇ ਕੱਟੀ ਜਾਂਦੇ ਸਾਡਾ ਆਰਡਰ ਤੇ ਹੈ।
ਹਾਂਜੀ, ਤੜਾਈ ਹੋ ਰਹੀ ਹੈ ਨਾ ਜੀ ਆਰਡਰ 'ਤੇ।
ਹਾਂ, ਥੋੜ੍ਹਾ ਜਿਹਾ ਇਹ ਸਭ ਸਿਰਫ ਆਰਡਰ ਤੇ ਹੈ, ਆਰਡਰ ਤੇ ਹੀ ਕੱਟਾਂਗੇ, ਉੱਦਾਂ ਨਹੀਂ ਕੱਟਦੇ ਅਸੀਂ, ਕਿਉਂਕਿ ਇਹਦੀ ਸੈਲਫ ਲਾਈਫ ਘੱਟ ਹੈ ਖਜੂਰ ਦੀ।
ਠੀਕ ਹੈ ਜੀ।
ਕੱਟੇ ਬਾਅਦ ਇਹਨੇ 2-3 ਦਿਨ ਤੋਂ ਬਾਅਦ ਇਹ ਟਾਈਮ ਨਹੀਂ ਕੱਢੂਗੀ।
ਜੀ ਠੀਕ ਹੈ ਜੀ।
ਮਤਲਬ ਕਿ ਫਰੂਟ ਤਾਂ ਖਰਾਬ ਨਹੀਂ ਹੁੰਦਾ, ਕਾਲਾ ਪੈਣਾ ਸ਼ੁਰੂ ਹੋ ਜਾਊਗਾ, ਲੇਕਿਨ ਉਹ ਉਹਦੀ ਕੀ ਮਾਰਕੀਟ ਵੈਲਿਊ ਫਿਰ ਘੱਟ ਜਾਂਦੀ ਹੈ।
ਜੀ ਜੀ। ਮਾਰਕੀਟ ਵੈਲਿਊ
ਅਸੀਂ ਫਰੂਟ ਦੇ ਹਿਸਾਬ ਨਾਲ ਚੱਲਣਾ, ਤਾਂ ਸਾਨੂੰ ਉਹ ਹਿਸਾਬ ਥੋੜ੍ਹਾ ਰੱਖਣਾ ਪੈਂਦਾ।
ਹਿਸਾਬ ਰੱਖਣਾ ਪੈਂਦਾ।
ਹਾਂ,
ਜੇ ਇੱਕ ਪਲਾਂਟ ਦੀ ਗੱਲ ਕਰੀਏ ਜੀ, ਜਿੱਦਾਂ ਆਹ ਪਲਾਂਟ ਹੈ, ਤਾਂ ਇੱਕ ਪਲਾਂਟ ਜਿਵੇਂ ਹੁਣ ਇਹਦਾ ਸੀਜ਼ਨ ਆ ਹਨਾ, ਤੇ ਇਹ ਕਿੰਨਾ ਕੁ ਮਤਲਬ ਆਪਦਾ ਪ੍ਰੋਡਕਸ਼ਨ ਹੋ ਜਾਂਦੀ ਹੈ ਇੱਕ ਪਲਾਂਟ ਤੋਂ?
ਹਾਂਜੀ ਹਾਂਜੀ ਹਾਂਜੀ। ਪ੍ਰੋਡਕਸ਼ਨ ਇਹਦੀ ਬਾਈ ਜੀ ਸਮਝੋ ਕਿ ਇੱਕ ਪਲਾਂਟ ਸਾਨੂੰ 1.5 ਤੋਂ 2 ਕੁਇੰਟਲ ਮਾਲ ਦਊਗਾ।
1.5 ਤੋਂ 2 ਕੁਇੰਟਲ।
ਹਾਂਜੀ, ਕਿਉਂਕਿ ਇਹਦੇ ਗੁੱਛੇ ਲੱਗਦੇ ਆਰਡਰ, ਜਿਵੇਂ ਇੱਕ ਪਲਾਂਟ ਨੂੰ ਘੱਟੋ ਘੱਟ ਵੀ 15 ਗੁੱਛੇ ਤਾਂ ਘੱਟੋ ਘੱਟ ਲੱਗਣਗੇ ਲੱਗਣਗੇ।
ਠੀਕ ਹੈ ਜੀ। ਤੇ ਜੀ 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 ਜੀ
ਜੇ ਆਪਾਂ ਘੱਟੋ ਘੱਟ ਵੀ ਨਾ ਨਾ ਕਰਦੇ 10 ਕਿਲੋ ਦੀ ਐਵਰੇਜ ਲੈ ਕੇ ਚੱਲੇ ਤਾਂ ਵੀ 150 ਕਿਲੋ ਮਾਲ ਤਾਂ ਸਿੱਧਾ ਹੋ ਗਿਆ, ਯਾਨੀ 1.5 ਕੁਇੰਟਲ।
ਜੀ ਜੀ ਜੀ, ਬਿਲਕੁਲ ਬਿਲਕੁਲ।
ਬਟ ਹੁਣ ਪਲਾਂਟ ਵੱਡਾ ਹੋ ਗਿਆ, ਗੁੱਛੇ ਸਾਡੇ 20-20 ਕਿਲੋ ਦੇ ਗੁੱਛੇ ਵੀ ਨਿਕਲਦੇ ਆ, ਕੋਈ 18 ਕਿਲੋ ਦਾ ਵੀ ਹੈ।
ਜੀ ਜੀ। ਹਾਂਜੀ,
ਤਾਂ ਮੈਨੂੰ ਉਮੀਦ ਹੈ ਕਿ ਇਸ ਸਾਲ ਆਹ ਸੀਜ਼ਨ ਹੈ, ਇਸ ਸਾਲ ਅਸੀਂ 24-25 ਕਿਲੋ ਤੱਕ ਦੇ ਗੁੱਛੇ ਕੱਢਾਂਗੇ ਅਸੀਂ।
ਬਿਲਕੁਲ ਬਈ।
ਹਾਂਜੀ,
ਅੱਛਾ, ਇੱਕ ਹੋਰ ਚੀਜ਼ ਹੁੰਦੀ ਹੈ, ਜਿਵੇਂ ਇਹਦਾ ਫਲ ਚੱਕਦਾ ਜੀ, ਉਹਦਾ ਕੀ ਪ੍ਰੋਸੀਜਰ ਹੁੰਦਾ? ਜਿਵੇਂ ਆਪਾਂ ਕਹਿ ਲਈਏ, ਨਹੀਂ ਤਾਂ ਆਮ ਆਪਾਂ ਜਿਵੇਂ ਅਮਰੂਦ ਦੀ ਗੱਲ ਕਰ ਲਈਏ ਜਾਂ ਅੰਬ ਹੋ ਗਿਆ ਹਨਾ, ਤਾਂ ਇਹਦੇ 'ਚ ਕੋਈ ਫੀਮੇਲ ਮੇਲ ਕੋਈ ਹੁੰਦਾ ਇੱਦਾਂ?
ਹੂੰ ਹਾਂ ਹਾਂ ਹਾਂਜੀ ਭਾਜੀ, ਇਹ 'ਚ ਫੀਮੇਲ ਮੇਲ ਦਾ ਸਾਰਾ ਪ੍ਰੋਸੈਸ ਹੈ।
ਹਾਂਜੀ
ਇਹਦੀ ਇਹ 'ਚ ਜੋ ਮੇਨ ਪੋਰਸ਼ਨ ਇਹਦਾ ਹੈਗਾ ਪੋਲੀਨੇਸ਼ਨ ਦਾ।
ਹਾਂਜੀ
ਬਾਕੀ ਬਾਗ 'ਚ ਤਾਂ ਕੀ ਸੈਲਫ ਪੋਲਨ ਹੋ ਜਾਂਦਾ, ਇਹ 'ਚ ਸੈਲਫ ਪੋਲਨ ਨਹੀਂ ਹੈ।
ਹਾਂਜੀ ਜੀ
ਇਹ 'ਚ ਕੀ ਹੈ ਕਿ ਜਿਹੜਾ ਮੇਲ ਪਲਾਂਟ ਹੈ ਉਹਦਾ ਜਿਹੜਾ ਫੁੱਲ ਹੋਊਗਾ, ਉਹ 'ਚੋਂ ਉਹਨੂੰ ਝਾੜਾਂਗੇ ਨਾ ਹਲਕਾ ਜਿਹਾ, ਉਹ 'ਚੋਂ ਪਾਊਡਰ ਨਿਕਲੂਗਾ।
ਜੀ ਜੀ ਜੀ
ਉਹਨੂੰ ਸਾਡੀ ਲੈਂਗੁਏਜ ਅਸੀਂ ਉਹਨੂੰ ਬੋਲਦੇ ਪੋਲਨ।
ਜੀ
ਉਸ ਪੋਲਨ ਨੂੰ ਫੀਮੇਲ ਦਾ ਜਿਹੜਾ ਫੁੱਲ ਨਿਕਲੂਗਾ, ਜਿਹੜੇ ਆਹ ਗੁੱਛੇ ਤੁਸੀਂ ਦੇਖ ਰਹੇ ਹੋ,
ਜੀ। ਗੁੱਛੇ ਦਾ ਇੱਕ ਫੁੱਲ ਹੁੰਦਾ ਜੀ।
ਇੱਕ ਗੁੱਛੇ ਦੇ ਇੱਕ ਫੁੱਲ ਹੈ, ਠੀਕ ਹੈ।
ਜੀ
ਜਿੰਨੇ ਗੁੱਛੇ ਦੇਖ ਰਹੇ ਹੋ ਇੰਨੇ ਫੁੱਲ ਨਿਕਲੇ ਸੀਗੇ, ਠੀਕ ਹੈ।
ਜੀ।
ਹਰ ਫੁੱਲ ਨੂੰ ਖੋਲ ਕੇ ਹੱਥ ਨਾਲ ਉਹਦੇ ਉੱਤੇ ਪਾਊਡਰ ਲਾਉਣਾ ਪਊਗਾ।
ਹਾਂਜੀ
ਜਦੋਂ ਉਹ ਪਾਊਡਰ ਹੱਥ ਨਾਲ ਉਹਦੇ ਉੱਤੇ ਲਾਵਾਂਗੇ, ਉਹਨੂੰ ਅਸੀਂ ਬੰਨ੍ਹ ਦਿੰਦੇ ਹਾਂ।
ਹਾਂਜੀ ਜੀ ਜੀ।
ਉਹ ਤੋਂ ਬਾਅਦ ਉਹ ਫੁੱਲ ਪੋਲੀਨੇਟ ਹੋਊਗਾ, ਤਾਂ ਜਾ ਕੇ ਉਹ ਖਜੂਰ ਬਣੂਗੀ। ਜੇ ਐਵੇਂ ਨਹੀਂ ਕਰਾਂਗੇ ਤਾਂ ਆਪਣੀ ਖਜੂਰ ਤਿਆਰ ਨਹੀਂ ਹੋਊਗੀ। ਉਹਦਾ ਸਾਡੇ ਕੋਲ ਟਾਈਮ ਹੈ 24 ਘੰਟੇ ਦਾ, 24 ਘੰਟੇ ਲੈ ਲਓ ਜਾਂ 26 ਘੰਟੇ ਲੈ ਲਓ, ਇਹ ਤੋਂ ਉੱਪਰ ਲੇਟ ਨਹੀਂ ਕਰ ਸਕਦੇ।
24 ਘੰਟੇ ਦੇ ਜੀ ਜੀ
ਜੇ ਅਸੀਂ ਲੇਟ ਕਰਾਂਗੇ ਤਾਂ ਫੁੱਲ ਦੀ ਐਫੀਸ਼ੀਐਂਸੀ ਖਤਮ ਹੋਣੀ ਸ਼ੁਰੂ ਹੋ ਜਾਊਗੀ, ਆਪਣੇ ਕਿਸੇ ਕੰਮ ਦਾ ਨਹੀਂ ਰਹੂਗਾ।
ਜੀ। ਕਿਸੇ ਕੰਮ ਦਾ ਨਹੀਂ।
ਤਾਂ ਸਾਡਾ ਜਿਹੜੇ ਮੈਂ ਹਾਂ ਜਾਂ ਜਿਹੜੇ ਮੇਰੇ ਵਰਕਰ ਹੈ, ਅਸੀਂ ਫਿਰ ਬਾਗ 'ਚ ਰਹਿੰਦੇ ਹਾਂ ਫਿਰ ਪੋਲਨ ਦੇ ਟਾਈਮ, ਕਿਉਂਕਿ ਫਰਵਰੀ 25 ਫਰਵਰੀ ਤੋਂ ਲੈ ਕੇ ਮਾਰਚ ਦਾ ਪੂਰਾ ਮਹੀਨਾ ਆ, ਸਵਾ ਮਹੀਨਾ ਅਸੀਂ ਬਾਗ 'ਚ ਘੁੰਮਦੇ ਰਹਿੰਦੇ ਹਾਂ ਪੌੜੀ ਚੱਕ ਕੇ, ਤਾਂ ਕਿ ਚੱਕ ਲਿਆ ਨਾਲ ਦੇ ਨਾਲ, ਨਾਲ ਦੇ ਨਾਲ ਪੌੜੀ ਲਾ ਕੇ ਅਸੀਂ ਉੱਤੇ ਚੜਾਂਗੇ, ਫੁੱਲ ਨੂੰ ਖੋਲ੍ਹਾਂਗੇ, ਸਪਰੇਅ ਮਾਰਾਂਗੇ ਪਾਣੀ ਦੀ, ਫੁੱਲ ਪਾਊਡਰ ਉੱਤੇ ਛਿੜਕਾਂਗੇ ਤੇ ਉਹਨੂੰ ਬੰਨ੍ਹ ਦਾਂਗੇ।
ਜੀ ਜੀ। ਠੀਕ ਹੈ। ਜਿਹੜੇ ਨੇ ਫੁੱਲ ਮਤਲਬ ਚੱਕ ਲਿਆ, ਉਹਦੇ ਉੱਤੇ ਪਾਊਡਰ ਲਾਉਣੇ ਲਾਉਣੇ। ਜੀ ਜੀ ਜੀ। ਬੰਦ ਕਰ ਦਿੰਦੇ ਆ।
ਹਾਂ, ਬੰਨ੍ਹ ਦਿੰਦੇ ਪੱਤੇ ਨਹੀਂ, ਤਾਂ ਕਿ ਉਹ ਸਾਡੀ ਨਿਸ਼ਾਨੀ ਹੈ ਕਿ ਆਹ ਫੁੱਲ ਅਸੀਂ ਪੋਲਨ ਕਰਤਾ।
ਜੀ ਜੀ ਜੀ।
ਆਹ ਪੂਰਾ ਸਿਸਟਮ ਹੈ।
ਇਹ ਪ੍ਰੋਸੈਸ ਆਪਾਂ ਕਹਿ ਲਈਏ ਮੇਨਟੇਨੈਂਸ ਥੋੜ੍ਹੀ ਜ਼ਿਆਦਾ ਹੈ ਨਾ, ਤੇ ਇਹਦਾ ਧਿਆਨ ਜ਼ਿਆਦਾ ਰੱਖਣਾ ਪੈਂਦਾ।
ਜ਼ਿਆਦਾ ਰੱਖਣਾ ਪਊਗਾ ਬਾਈ।
ਜੇ ਆਪਾਂ ਮਹੀਨਿਆਂ ਦੀ ਗੱਲ ਕਰੀਏ, ਜਿੱਦਾਂ ਆਪਾਂ ਅਗਸਤ ਹੁਣ ਚੱਲ ਰਿਹਾ ਗਾ, ਜੁਲਾਈ ਚੱਲ ਰਿਹਾ ਹਨਾ, ਤਾਂ ਕਿਹੜੇ ਮਹੀਨੇ ਤੋਂ ਤੁਸੀਂ ਮਤਲਬ ਇਹਦੇ ਵਿੱਚ ਐਂਟਰਸ ਕਰ ਲੈਂਦੇ ਵੀ ਇਹਦੀ ਮਿਹਨਤ ਸ਼ੁਰੂ ਹੋ ਜਾਂਦੀ ਹੈ ਤੇ ਕਿੱਥੋਂ ਤੱਕ ਚੱਲਦੀ ਹੈ?
ਹਾਂ ਹਾਂ ਭਾਜੀ, ਅਸੀਂ ਐਵੇਂ ਜਿਵੇਂ ਦਸੰਬਰ 'ਚ ਸਾਡਾ ਕੰਮ ਸ਼ੁਰੂ ਹੁੰਦਾ, ਅਸੀਂ ਪਹਿਲਾਂ ਤਾਂ ਸਾਰੇ ਬਾਗ ਦੇ ਕੰਡੇ ਕੱਟਾਂਗੇ। 16 ਦੇਖ ਰਹੇ ਹੋ ਨਾ ਅੰਦਰ ਅੰਦਰ ਬੰਨੇ, ਅੰਦਰਲੀ ਸਾਈਡ ਜਿਹੜੀ 16 ਹੈ, ਅਸੀਂ ਪਹਿਲਾਂ ਕੱਟਣਾ ਸਾਰੇ ਬਾਗ ਦੇ 16 ਕੱਟਾਂਗੇ, ਕਿਉਂਕਿ ਉਹ ਬਹੁਤ ਜ਼ਿਆਦਾ ਤਿੱਖਾ ਹੈ।
ਅੰਦਰਲੀ ਸਾਈਡ? ਹਾਂਜੀ ਹਾਂਜੀ ਹਾਂਜੀ। ਉਹ ਕਿਵੇਂ ਜੀ, ਕੀ ਚੱਕਰ? ਹਾਂਜੀ
ਕਿਉਂਕਿ ਨਹੀਂ ਕੱਟਾਂਗੇ ਸਾਰਾ ਹੱਥ ਅੰਦਰ ਨਹੀਂ ਪਊਗਾ, ਨਾ ਅਸੀਂ ਪੋਲਨ ਕੱਟ ਸਕਦੇ, ਨਾ ਅਸੀਂ ਗੁੱਛੇ ਬੰਨ੍ਹ ਸਕਦੇ, ਨਾ ਥੱਲੇ ਚੜਾ ਸਕਦੇ ਹਾਂ।
ਹਾਂਜੀ। ਅੱਛਾ ਜੀ।
ਠੀਕ ਹੈ, ਸਾਨੂੰ ਉਸ ਕੰਮ ਨੂੰ ਸਾਨੂੰ ਘੱਟੋ ਘੱਟ 20 ਤੋਂ 25 ਦਿਨ ਲੱਗਦੇ ਆ। ਸਾਰੇ ਬਾਗ ਦੇ ਅਸੀਂ ਕੰਡੇ ਕੱਟਾਂਗੇ, ਕਿਉਂਕਿ ਕੰਡੇ ਬੜੇ ਜ਼ਹਿਰੀਲੇ ਲੱਗ ਜਾਣ ਤਾਂ 3-4 ਦਿਨ ਸਾਨੂੰ ਪਤਾ ਲੱਗਦਾ ਕਿ ਇਹ ਦਰਦ ਹੋ ਰਿਹਾ, ਦਰਦ ਹੁੰਦਾ ਰਹਿੰਦਾ।
ਜੀ ਜੀ। ਦਰਦ ਹੁੰਦਾ ਇਹਦਾ? ਜੀ
ਠੀਕ ਹੈ, ਉਹਨੂੰ ਉਹ ਕੱਟਾਂਗੇ। ਦਸੰਬਰ 'ਚ ਸਾਡਾ ਕੰਮ ਉਹ ਰਹਿੰਦਾ ਹੈਗਾ।
ਜੀ
ਸਿਰਫ 20-25 ਦਿਨ ਸਾਡਾ ਥੋੜ੍ਹਾ ਰੈਸਟ ਆਊਗਾ, ਉਸ ਤੋਂ ਬਾਅਦ ਫਿਰ ਸਾਡਾ ਪੋਲਨ ਦਾ ਕੰਮ ਸ਼ੁਰੂ ਹੋ ਜਾਊਗਾ।
ਜੀ
ਪੋਲਨ 'ਚ ਕੀ ਕਿ ਅਸੀਂ ਫਿਰ ਉਹ ਅਸੀਂ ਡਿਲੇ ਨਹੀਂ ਕਰ ਸਕਦੇ ਸਵਾ ਮਹੀਨਾ ਪ੍ਰੋਪਰ।
ਜੀ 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 ਜੀ
ਉਸ ਤੋਂ ਬਾਅਦ 15 ਦਿਨ ਦਾ ਗੈਪ ਆਊਗਾ। ਜਿਵੇਂ ਦਾਣਾ ਮੋਟਾ ਹੋਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਗੁੱਛਿਆਂ ਨੂੰ ਬੰਨ੍ਹਣਾ ਟਾਹਣੀ ਨਾਲ ਤੇ ਥੈਲੀ ਚਲਾਉਣੀ, ਸਾਡਾ ਪ੍ਰੋਸੈਸ ਸ਼ੁਰੂ ਹੋ ਜਾਊਗਾ।
ਜੀ ਜੀ ਜੀ।
ਕਿਉਂਕਿ ਇਹ ਥੈਲੀ ਵੀ ਸਾਡੀ ਸਪੈਸ਼ਲ ਥੈਲੀ, ਆਮ ਥੈਲੀ ਨਹੀਂ ਹੈ।
ਇਹ ਕਾਹਦੇ ਵਾਸਤੇ ਲਾਈ ਹੈ
ਇਹ ਬਾਈ ਜੀ ਇੱਕ ਤਾਂ ਸਾਡਾ ਫਰੂਟ ਗਿੱਲਾ ਨਾ ਹੋਵੇ, ਦੂਸਰਾ ਹੈ ਆਪਣੇ ਕਾਂ ਤੋਤੇ ਹੋ ਗਏ, ਇਹਨਾਂ ਤੋਂ ਬਚਾਉਣ ਵਾਸਤੇ, ਤੀਜਾ ਇਹਦੇ ਅੰਦਰ ਜਿਹੜੀ ਹੀਟ ਹੈ ਜ਼ਿਆਦਾ ਰਹੂਗੀ।
ਜੀ? ਹਾਂਜੀ ਜੀ, ਬਰਕਰਾਰ ਜੀ
ਇਹ ਸਪੈਸ਼ਲ ਅਲਟਰਾ ਵਾਇਲਟ ਥੈਲੀ ਹੈ। ਅੰਦਰ ਕੀ ਹੈ ਕਿ ਜੇ ਮੰਨ ਲਓ ਬਾਹਰ ਆਪਣਾ ਅੰਦਰ ਬਾਹਰ ਮੰਨ ਲਓ 40 ਡਿਗਰੀ ਟੈਂਪਰੇਚਰ ਹੈ, ਤਾਂ ਅੰਦਰ ਸਮਝੋ ਘੱਟੋ ਘੱਟ 45 ਡਿਗਰੀ ਹੋਊਗਾ।
ਜੀ।
ਕਿਉਂਕਿ ਖਜੂਰ ਦਾ ਇਹ ਹੈ ਕਿ ਜਿੰਨੀ ਜ਼ਿਆਦਾ ਗਰਮੀ ਹੋਊਗੀ ਨਾ, ਜਿੰਨੀ ਤਪਸ਼ ਹੋਊਗੀ, ਖਜੂਰ ਉਨੀ ਹੀ ਮਿੱਠੀ ਹੋਊਗੀ।
45। ਜੀ ਜੀ। ਅੱਛਾ ਜੀ।
ਤੇ Rajasthan ਦੀ ਖਜੂਰ ਮਿੱਠੀ ਕਿਉਂ ਹੈ? ਕਿਉਂਕਿ ਇੱਥੇ ਗਰਮੀ ਬਹੁਤ ਹੈ।
ਗਰਮੀ ਜ਼ਿਆਦਾ ਕਰਕੇ
ਸਾਡੇ ਹੁਣ ਇੱਥੇ ਟੈਂਪਰੇਚਰ ਵੀ ਲਗਭਗ 50 ਚਲਾ ਜਾਂਦਾ ਬੜੇ ਆਰਾਮ ਨਾਲ, ਕੋਈ ਦਿੱਕਤ ਨਹੀਂ, ਬੜੇ ਆਰਾਮ ਨਾਲ ਜਾਊਗਾ।
ਜੀ। ਇਸੇ ਕਰਕੇ ਗਰਮੀ ਦਾ ਫਲ ਹੈ ਜ਼ਿਆਦਾ, ਥੋੜ੍ਹੀ ਗਰਮੈਸ਼ ਚਾਹੀਦੀ ਹੈ ਨਾ।
ਗਰਮੀ ਦਾ ਫਲ ਹੈ, ਗਰਮੀ, ਇਹਨੂੰ ਗਰਮੀ ਚਾਹੀਦੀ ਹੈ।
ਤੇ ਇਹਦੀ ਲੈਂਥ ਵਗੈਰਾ ਕਿੰਨੀ ਕੁ ਹੋ ਜਾਂਦੀ ਹੈ? ਇਹਨੂੰ ਫਿਰ ਕਟਾਈ ਕਰਦੇ ਹੋ, ਥੋੜ੍ਹੇ ਅੱਗੇ ਵੱਧ ਜਾਂਦੇ ਆ ਜਾਂ ਇੰਨੇ ਕੁ ਸਹੀ ਰਹਿੰਦੀ ਹੈ ਤੜਾਈ ਵੇਲੇ ਵੀ?
ਹਾਂ, ਨਹੀਂ ਨਹੀਂ ਭਾਜੀ, ਇਹਦੀ ਕਟਾਈ ਅਸੀਂ ਬੜੇ ਹਿਸਾਬ ਨਾਲ ਕਰਦੇ ਹਾਂ, ਕਿਉਂਕਿ ਜੇ ਜ਼ਿਆਦਾ ਕੱਟਾਂਗੇ ਤਾਂ ਬਹੁਤ ਉੱਪਰ ਚਲਾ ਜਾਊਗਾ।
ਜੀ ਜੀ
ਇਹਦੀ ਅਸੀਂ ਉੱਪਰ ਹਾਈਟ ਵੀ ਰੋਕਣੀ ਹੈ, ਕਿਉਂਕਿ ਜੇ ਜ਼ਿਆਦਾ ਉੱਪਰ ਜਾਊਗਾ ਤਾਂ ਸਾਨੂੰ ਦਿੱਕਤ ਹੈ ਪੌੜੀ ਲਾ ਕੇ ਚੜ੍ਹਨਾ ਤੇ ਕੰਮ ਕਰਨਾ।
ਜੀ। ਬਿਲਕੁਲ।
ਅਸੀਂ ਬੜੇ ਹਿਸਾਬ ਨਾਲ ਕਟਿੰਗ ਕਰਦੇ ਹਾਂ ਕਿ ਜਿਹੜੀ ਲੋੜ ਹੈ ਉਹਨੇ ਆਰਾਮ ਨੂੰ ਕੱਟਾਂਗੇ, ਨਹੀਂ ਤਾਂ ਨਹੀਂ ਕੱਟਾਂਗੇ।
ਇਹ ਜਿਹੜੀਆਂ ਟਾਹਣੀਆਂ ਮੈਂ ਦੇਖੀ ਸੀ ਬਾਈ ਯਾਰ ਇਹ ਕੱਟ ਰਹੇ ਸੀ ਨਾ, ਇਹ ਟੁੱਟਦੀਆਂ ਨਹੀਂ ਉੱਪਰ ਇੱਧਰ ਜਿਵੇਂ ਫਿਰਦੇ ਆ?
ਹਾਂ ਹਾਂ,
ਹੁਣ ਇਹਦੇ ਤੇ ਵੀ ਕਾਫੀ ਵਜਨ ਦਿੱਤਾ ਹੋਇਆ ਜਾਂ ਉੱਪਰ ਚੜ੍ਹ ਜਾਂਦੇ?
ਨਾ ਨਾ ਬਾਈ, ਬਹੁਤ ਮਜ਼ਬੂਤ। ਤੁਸੀਂ ਚੜੋ ਭਾਵੇਂ, ਬੈਠੇ ਰਹੋ, ਬੈਠੇ ਰਹੋ ਭਾਵੇਂ, ਕੋਈ ਚੱਕਰ ਨਹੀਂ।
ਅੱਛਾ, ਕੋਈ ਚੱਕਰ ਹੀ ਨਹੀਂ। ਠੀਕ ਹੈ।
ਅਸੀਂ ਕਈ ਵਾਰੀ ਚੜ੍ਹਦੇ ਹਾਂ। ਅਸੀਂ ਤਾਂ ਪਹਿਲਾਂ ਤਾਂ ਚੜਾਂਗੇ ਕੰਡੇ ਕੱਟਣ ਵਾਸਤੇ, ਫੇਰ ਚੜਾਂਗੇ ਪੋਲਨ ਕੱਢਣ ਵਾਸਤੇ, ਉਹ ਵੀ ਪਤਾ ਨਹੀਂ ਕਿੰਨੀ ਵਾਰੀ ਚੜ੍ਹਦੇ ਹਾਂ।
ਹਾਂਜੀ ਜੀ ਹਾਂਜੀ
ਉਸ ਤੋਂ ਬਾਅਦ ਚੜਾਂਗੇ ਥੈਲੀਆਂ ਬੰਨਣੀਆਂ, ਥੈਲੀਆਂ ਬੰਨਣੀਆਂ ਤੇ ਗੁੱਛੇ ਬੰਨਣੇ ਟਹਿਣੀਆਂ ਨਾਲ, ਭਾਰੇ ਬਹੁਤ ਹੋ ਜਾਂਦੇ ਆ।
ਜੀ ਜੀ।
ਠੀਕ ਹੈ, ਉਸ ਤੋਂ ਬਾਅਦ ਚੜਾਂਗੇ ਫਰੂਟ ਕੱਟਣ ਵਾਸਤੇ।
ਹਾਂਜੀ ਹਾਂਜੀ।
ਹੁਣ ਕਾਊਂਟ ਕਰ ਲਓ ਕਿੰਨੀ ਵਾਰੀ ਚੜ੍ਹੇ ਅਸੀਂ।
<laughs> ਮਤਲਬ ਇਹ ਚੀਜ਼ ਇੱਕ ਨੈਚੁਰਲ ਤੌਰ ਤੇ ਹੀ ਤਿਆਰ ਹੁੰਦੀ ਹੈ ਨਾ।
ਨੈਚੁਰਲ। ਹਾਂ
ਬਿਲਕੁਲ। ਤੇ ਇਹਦੀ ਆਪਾਂ ਜੇ ਗੱਲ ਕਰੀਏ ਰੇਹ ਦੀ, ਸਪਰੇਅ ਦੀ, ਇਹਦੇ ਫਿਰ ਕਿੰਨਾ ਕੁ ਪੈਂਦਾ ਜਾਂ ਕੋਈ ਲੋੜ ਹੀ ਨਹੀਂ ਹੁੰਦੀ, ਇਹ ਕੁਦਰਤੀ ਹੈ ਜੀ?
ਬਾਈ ਜੀ, ਮੈਂ ਤਾਂ ਕਦੀ ਇਹ 'ਚ ਯੂਰੀਆ ਡੀਪੀ ਕਦੀ ਪਾਈ ਨਹੀਂ।
ਪਈ ਨਹੀਂ, ਆਰਗੈਨਿਕ ਹੈ ਜੀ।
ਨਾ ਜੀ, ਆਰਗੈਨਿਕ ਹੈ। ਸ਼ੁਰੂ ਸ਼ੁਰੂ 'ਚ ਜਦੋਂ ਨਵੇਂ ਨਵੇਂ ਸੀਗੇ, ਉਦੋਂ ਇੱਕ ਅੱਧੀ ਵਾਰੀ ਅਸੀਂ ਪਤਾ ਨਹੀਂ ਸੀ ਉਦੋਂ ਪਾਈ ਸੀਗੀ, ਬਾਅਦ 'ਚ ਅਸੀਂ ਬਿਲਕੁਲ ਬੰਦ ਕਰਤਾ।
ਜੀ ਜੀ ਜੀ।
ਮੇਰਾ ਜਿੰਨਾ ਫਾਰਮ ਹੈ ਸਾਰਾ ਆਰਗੈਨਿਕ ਹੈ।
ਸਾਰਾ ਆਰਗੈਨਿਕ।
ਅਸੀਂ ਯੂਰੀਆ ਡੀਪੀ ਕਦੀ ਯੂਜ਼ ਨਹੀਂ ਕੀਤੀ। ਅਸੀਂ ਸਿਰਫ ਸਾਡਾ ਖੱਡੇ ਬਣਾ ਰੱਖਿਆ ਵੱਡੇ ਉੱਧਰ, ਜਿਸ 'ਚ ਅਸੀਂ ਰੂੜੀ ਪਾ ਦਿੰਦੇ ਹਾਂ।
ਹਾਂਜੀ ਜੀ ਜੀ
ਪੱਕੇ ਖੱਡੇ ਆ, ਇੱਕ ਖੱਡਾ ਭਰ ਕੇ ਉਹਨੂੰ ਬੰਦ ਕਰ ਦਾਂਗੇ, ਦੂਸਰਾ ਸ਼ੁਰੂ ਕਰ ਦਾਂਗੇ।
ਜੀ
3-4 ਮਹੀਨੇ ਨੂੰ ਸਾਡੀ ਰੂੜੀ ਵਧੀਆ ਤਿਆਰ ਹੁੰਦੀ ਹੈ।
ਜੀ
ਉਹ ਦੋ ਦੋ ਤਿੰਨ ਤਿੰਨ ਟੋਕਰੇ ਅਸੀਂ ਬੂਟੇ ਨੂੰ ਪਾਉਂਦੇ ਹਾਂ।
ਜੀ
ਪਲੱਸ ਇਹਦਾ ਡੀਕੰਪੋਜ਼ ਜਿਹੜੀ ਸਾਡੀ ਹੋਦੀ ਬਣੀ ਹੋਈ ਹੈ, ਜਦੋਂ ਅਸੀਂ ਪਾਣੀ ਲਾਉਣਾ ਉਹ ਡੀਕੰਪੋਜ਼ਰ ਅਸੀਂ ਨਾਲ ਛੱਡ ਦੇਣਾ।
ਜੀ। ਬਿਲਕੁਲ, ਇੱਕ ਵੀਡੀਓ ਸਪੈਸ਼ਲ ਉਹਦੇ ਵਾਸਤੇ ਆਪਾਂ ਪਾਵਾਂਗੇ, ਹੈ ਨਾ।
ਹਾਂ ਨਹੀਂ ਜ਼ਰੂਰ, ਕਿਉਂਕਿ ਸਾਡੇ ਹਾਲਾਂਕਿ ਰੇਤੀਲੀ ਪੈਲੀ ਹੈ, ਪੱਕੀ ਜ਼ਮੀਨ ਨਹੀਂ ਹੈ, ਪਰ ਫਿਰ ਵੀ ਸਾਡੇ ਇੱਥੇ ਕੇਂਚੂ ਬਹੁਤ ਨੇ, ਬਹੁਤ ਕੇਂਚੂ ਨੇ।
ਬਿਲਕੁਲ। ਹਾਂਜੀ। ਕੇਂਚੂਏ ਜਿਵੇਂ ਆਪਾਂ ਗਡੋਏ ਕਹਿ ਦਿੰਦੇ ਹਾਂ।
ਗਡੋਏ ਕਹਿ ਦੋ ਪੰਜਾਬੀ 'ਚ, ਸਾਡੇ ਇੱਧਰ Rajasthan 'ਚ ਕੇਂਚੂ ਬੋਲਦੇ ਆ।
ਜੀ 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 ਜੀ।
ਗਡੋਏ ਇਸ ਜ਼ਮੀਨ 'ਚ ਸਾਡੇ ਬਹੁਤ ਨੇ।
ਉਹ ਮਤਲਬ ਜ਼ਮੀਨ ਨੂੰ ਪੋਲਾ ਰੱਖਦੇ ਆ ਤੇ ਇਹ ਵੀ ਚੀਜ਼ ਹੈ ਨਾ ਵਧੀਆ ਰਹਿੰਦੀ ਹੈ।
ਪੋਲਾ ਰੱਖਦੇ, ਉਹਦੇ ਰਿਜ਼ਲਟ ਬਹੁਤ ਵਧੀਆ ਨੇ।
ਤੇ ਇਹਨੂੰ ਪਾਣੀ ਵਗੈਰਾ ਦੀ ਫਿਰ ਲੋੜ ਪੈਂਦੀ ਹੈ ਕਿੰਨੀ ਕੁ ਜੀ?
ਪਾਣੀ ਭਾਜੀ ਦੇਣਾ ਪਊਗਾ।
ਕਿੰਨੇ ਦਿਨਾਂ ਬਾਅਦ ਜੀ?
ਅਸੀਂ ਤਾਂ ਹੁਣ ਜਿਵੇਂ ਫਰੂਟਿੰਗ ਦਾ ਟਾਈਮ ਹੁਣ ਤਾਂ ਅਸੀਂ ਪਾਣੀ ਬੰਦ ਕਰ ਰੱਖਿਆ, ਕਿਉਂਕਿ ਹੁਣ ਪਾਣੀ ਦੇਵਾਂਗੇ ਤਾਂ ਸਾਡਾ ਫਰੂਟ ਫਟਣਾ ਸ਼ੁਰੂ ਹੋ ਜਾਊਗਾ।
ਅੱਛਾ ਜੀ।
ਠੀਕ ਹੈ, ਜਦੋਂ ਪੋਲਨ ਦਾ ਕੰਮ ਚੱਲਦਾ ਜਾਂ ਫਲਾਵਰਿੰਗ ਦਾ ਕੰਮ ਹੁੰਦਾ, ਉਦੋਂ ਪਾਣੀ ਅਸੀਂ ਫੁੱਲ ਰੱਖੀ ਇਹਨੂੰ, ਹਫ਼ਤੇ 'ਚ ਦੋ ਵਾਰੀ ਪਾਣੀ ਦਿੰਦੇ ਦਿੰਦੇ।
ਜੀ। ਦੇਣੇ ਦੇਣਾ।
ਹਾਂ, ਪ੍ਰੋਪਰ, ਕਿਉਂਕਿ ਉਹ ਕਹਿੰਦੇ ਦੇਸੀ ਖਜੂਰ ਪਾਣੀ ਦਿਓ ਤੇ ਨਾ ਦਿਓ ਕੋਈ ਚੱਕਰ ਨਹੀਂ, ਪਰ ਆਹ ਜਿਹੜੀ ਵੈਰਾਈਟੀ ਹੈ ਇਹਨਾਂ ਨੂੰ ਤੁਹਾਨੂੰ ਪਾਣੀ ਦੇਣਾ ਪਊਗਾ ਜੇ ਤੁਸੀਂ ਵਧੀਆ ਫਰੂਟ ਲੈਣਾ ਤਾਂ।
ਠੀਕ ਹੈ। ਹਾਂਜੀ ਜੀ।
ਉਹ ਸ਼ਡਿਊਲ ਹੈ, ਜਿਵੇਂ ਫਰੂਟਿੰਗ ਦੇ ਟਾਈਮ ਫਰੂਟ ਪੱਕ ਰਿਹਾ ਉਦੋਂ ਅਸੀਂ ਰੋਕ ਦਿੰਦੇ ਹਾਂ, ਉਹਦਾ ਸ਼ਡਿਊਲ 'ਚ ਅਸੀਂ ਰੂਟੀਨ 'ਚ ਅਸੀਂ ਪਾਣੀ ਦਿੰਦੇ ਰਹਿੰਦੇ ਉਹਨੂੰ।
ਹਾਂਜੀ ਹਾਂਜੀ, ਆਪਾਂ ਜਿਵੇਂ ਕਿਸੇ ਵੀ ਬਿਲ ਜੀ ਜੀ ਬਿਲਕੁਲ। ਤੇ ਇਹਨੂੰ ਕੋਈ ਸਮੱਸਿਆ, ਕੋਈ ਬਿਮਾਰੀ ਕੋਈ ਇੱਦਾਂ ਦੀ ਆਉਂਦੀ ਹੈ ਜਾਂ ਸਹੀ ਰਹਿੰਦਾ ਜੀ?
ਬਾਈ ਜੀ ਇਹ ਜਿਹੀ ਜ਼ਿਆਦਾ ਕੋਈ ਸਮੱਸਿਆ ਨਹੀਂ ਇਹਦੇ। ਮੇਨ ਜਿਹੜੀ ਸਾਡੇ ਸਮੱਸਿਆ ਦੀ ਆਉਂਦੀ ਹੈ ਫੰਗਸ ਦੀ, ਸਾਡੇ ਫੰਗਸ ਲੱਗਦੀ ਖਜੂਰਾਂ ਨੂੰ, ਸਾਨੂੰ ਉਹਦੀ ਰੋਕਥਾਮ ਵਾਸਤੇ ਸਪਰੇਅ ਕਰਨੀ ਪੈਂਦੀ ਹੈ, ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਫੰਗਸ। ਜੀ। ਉਹ ਫਿਰ ਜ਼ਿਆਦਾ ਜਿਵੇਂ ਨਮੀ ਕਰਕੇ ਹੋ ਗਿਆ।
ਨਮੀ ਕਰਕੇ ਵੀ ਕਹਿ ਸਕਦੇ ਹੋ, ਕੁਛ ਕੀ ਹੈ ਕਿ ਜਿਵੇਂ ਕਣਕ ਨਾ ਤੇ ਜੌਂ ਨੂੰ ਫੰਗਸ ਬਹੁਤ ਹੁੰਦੀ ਹੈ।
ਜੀ
ਹੁਣ ਲਾਗੇ ਛਾਗੇ ਖੇਤਾਂ 'ਚ ਜਿਵੇਂ ਲੋਕ ਕਣਕ ਕਰਦੇ ਆ, ਆਪਾਂ ਰੋਕ ਨਹੀਂ ਸਕਦੇ, ਪਰ ਉਹਦਾ ਇੰਪੈਕਟ ਬੂਟਿਆਂ 'ਤੇ ਪੈਂਦਾ।
ਜੀ ਜੀ ਜੀ। ਪੈਂਦਾ।
ਉਹ 'ਚ ਕੀ ਕਿ ਸਾਡੇ ਜਿਵੇਂ ਪੱਤੀਆਂ ਖਰਾਬ ਹੋ ਗਈਆਂ, ਜਿਵੇਂ ਸਾਡੇ ਗੁੱਛੇ ਆ, ਕਈ ਗੁੱਛੇ ਗੁੱਛੇ ਸੁੱਕਣੇ ਸ਼ੁਰੂ ਹੋ ਜਾਂਦੇ ਆ, ਉਹਦੇ ਕਰਕੇ ਸਾਨੂੰ ਸਪਰੇਅ ਕਰਨੀ ਪੈਂਦੀ, ਦਵਾਈ ਨੂੰ ਫਿਰ ਪਾਉਣੀ ਪੈਂਦੀ ਹੈ।
ਜੀ ਜੀ। ਹੂੰ।
ਬਾਕੀ ਹੋਰ ਕੋਈ ਇਹੋ ਜਿਹਾ ਪ੍ਰੋਬਲਮ ਨਹੀਂ ਹੈ।
ਤੇ ਇਹਦੀ ਮਾਰਕੀਟਿੰਗ ਤੋਂ ਆਪਾਂ ਜੇ ਕਹਿ ਲਈਏ, ਜਿਵੇਂ ਆਪਾਂ ਕਣਕ ਫਸਲ ਦਾ ਵੀ ਹੈ ਨਾ ਆਪਾਂ ਕਹਿੰਦੇ ਆਮਦਨ ਹੁੰਦੀ ਹੈ, ਜਿਹਦੀ ਆਪਾਂ ਆਮਦਨ ਦੀ ਗੱਲ ਕਰੀਏ ਤਾਂ ਆਮਦਨ ਕਿਸ ਕੁ ਹਿਸਾਬ ਦੀ ਰਹਿ ਜਾਂਦੀ ਹੈ ਜੀ ਤੁਹਾਡੇ ਕੋਲ?
ਹਾਂ ਹਾਂ, ਨਹੀਂ ਆਮਦਨ ਅੱਛਾ ਬਚਾ ਕੇ ਆਉਂਦਾ, ਐ ਨਹੀਂ ਕਿ ਘਾਟੇ 'ਚ ਰਹਿੰਦੇ ਹਾਂ, ਰੱਬ ਦੀ ਦੇਣ ਨਾਲ ਵਧੀਆ ਬਚਦਾ।
ਜੀ ਜੀ। ਹਾਂ, ਮਿਹਨਤ ਹੈ।
ਮਿਹਨਤ ਹੈ, ਮਿਹਨਤ ਪੂਰੀ ਹੈ।
ਜੀ ਜੀ
ਮਿਹਨਤ ਇਹ ਕਹਿ ਲਓ ਕਿ ਦੂਸਰੇ ਬਾਗਾਂ ਨਾਲੋਂ ਜ਼ਿਆਦਾ ਮਿਹਨਤ ਇਸ 'ਤੇ ਹੈਗੀ।
ਜੀ
ਠੀਕ ਹੈ, ਪਰ ਠੀਕ ਹੈ, ਆਪ ਨੂੰ ਵਧੀਆ ਅੱਛਾ ਪ੍ਰੋਡਕਸ਼ਨ ਵੀ ਅੱਛੀ ਹੈ ਅਤੇ ਇਨਕਮ ਵੀ ਠੀਕ ਬਣਦੀ ਹੈ।
ਜੀ ਜੀ ਜੀ
ਲੇਕਿਨ ਇਹ ਕਿ ਕੰਪੀਟੀਸ਼ਨ ਦਾ ਮਾਰਕੀਟ ਹੈ, ਕੰਪੀਟੀਸ਼ਨ ਪੂਰਾ ਹੈ।
ਜੀ।
ਤੁਹਾਨੂੰ ਮਾਰਕੀਟ 'ਚ ਜੇ ਬਣੇ ਰਹਿਣਾ ਤਾਂ ਤੁਹਾਨੂੰ ਉਹਦੇ ਫਰੂਟ ਦੇ ਸਾਈਜ਼ ਉੱਤੇ ਕੰਮ ਕਰਨਾ ਪਊਗਾ। ਜੇ ਬਰੀਕ ਰਹਿ ਗਿਆ ਤਾਂ ਰੇਟ ਘੱਟ ਮਿਲੂਗਾ, ਜੇ ਦਾਣਾ ਮੋਟਾ ਰਹਿ ਗਿਆ ਤਾਂ ਤੁਹਾਨੂੰ ਰੇਟ ਵਧੀਆ ਮਿਲੂਗਾ।
ਹਾਂਜੀ ਬਿਲਕੁਲ। ਰੇਟ ਘੱਟ ਮਿਲੂ, ਰੇਟ ਵਧੀਆ ਮਿਲੂ।
ਕਿ ਸਾਡੇ ਦਸ਼ਮੇਸ਼ ਫਾਰਮ ਦਾ ਨਾਮ ਮਸ਼ਹੂਰ ਹੈ ਸਿਰਫ ਫਰੂਟ ਦੀ ਕੁਆਲਿਟੀ 'ਤੇ ਅਤੇ ਔਰਗੈਨਿਕ 'ਤੇ, ਤਾਂ ਕਰਕੇ ਕਸਟਮਰ ਮੇਰੇ ਕੋਲ ਖੁਦ ਇੱਥੇ ਚੱਲ ਕੇ ਆਉਂਦੇ ਸਪੈਸ਼ਲ ਕਿ ਸਾਨੂੰ ਫਰੂਟ ਚਾਹੀਦਾ।
ਹਾਂਜੀ ਬਿਲਕੁਲ ਜੀ। ਜੀ। ਫਰੂਟ ਚਾਹੀਦਾ, ਉਹ ਫਿਰ ਆਪਾਂ ਕੁਆਲਿਟੀ ਦਿੰਦੇ ਹਾਂ ਨਾ ਜੀ।
ਹਾਂ, ਮੈਂ ਕੁਆਲਿਟੀ ਦਿੰਦਾ। ਉਹ ਕਈ ਕਸਟਮਰ ਜਿਹੜੇ ਪੰਜਾਬ ਦੇ ਜਿਹਨਾਂ ਨੂੰ ਪਤਾ ਹੈ, ਉਹਨਾਂ ਨੂੰ ਤਾਂ ਸਪੈਸ਼ਲ ਅਸੀਂ ਬੱਸ 'ਤੇ ਮਾਲ ਭੇਜਦੇ ਵੀ ਮਾਲ ਉੱਥੇ ਪਹੁੰਚਾਉਣੇ, ਵੀ ਉਹ ਸਪੈਸ਼ਲ ਆਰਡਰ 'ਤੇ ਕਿ ਭੇਜੋ ਸਾਨੂੰ।
ਹਾਂਜੀ ਹਾਂਜੀ ਬਿਲਕੁਲ। ਹਾਂਜੀ। ਸਪੈਸ਼ਲ ਆਰਡਰ 'ਤੇ ਜੀ, ਵੀ ਉਹ ਆਪਣੀ ਕੁਆਲਿਟੀ ਬੈਸਟ ਆ ਤਾਂ ਆਪਾਂ ਨੂੰ ਆਰਡਰ ਦੂਰੋਂ ਦੂਰੋਂ ਆਉਣੇ ਆ, ਹੈ ਨਾ।
ਹਾਂਜੀ ਹਾਂ, ਆਉਂਦੇ ਆਉਂਦੇ, ਕਿਉਂਕਿ ਅਸੀਂ ਰਹਿ ਗਏ ਬਿਲਕੁਲ ਕੋਰਨਰ 'ਤੇ।
ਹੂੰ, ਬਿਲਕੁਲ ਬਿਲਕੁਲ।
ਇੱਥੋਂ ਸਾਡੇ ਤੋਂ ਪਾਕਿਸਤਾਨ 60 ਕਿਲੋਮੀਟਰ ਹੈ, ਠੀਕ ਹੈ, ਪੰਜਾਬ ਵੀ ਬਿਲਕੁਲ ਲੱਗ ਗਿਆ।
ਹਾਂ ਬਿਲਕੁਲ ਇੱਧਰ। ਹਾਂਜੀ ਬਿਲਕੁਲ ਜੀ।
ਅਤੇ ਇੱਥੋਂ ਜੇ ਕਹੋਗੇ ਤਾਂ ਜੇ ਜੈਪੁਰ ਜਾਣਾ ਉਹ ਵੀ 450 500 ਹੈ, ਦਿੱਲੀ ਕਹੋਗੇ ਉਹ ਵੀ ਇੰਨਾ ਹੀ ਹੈ, ਠੀਕ ਹੈ, ਜੈਸਲਮੇਰ 650 700 ਹੈ।
ਹਾਂਜੀ ਹਾਂਜੀ ਜੀ
ਅਸੀਂ ਬਿਲਕੁਲ ਕੋਰਨਰ 'ਤੇ ਹਾਂ, ਤਾਂ ਤੁਹਾਨੂੰ ਵੱਡੀ ਮਾਰਕੀਟ ਦੀ ਸਾਨੂੰ ਬਹੁਤ ਵੱਡੀ ਪ੍ਰੋਬਲਮ ਹੈ।
ਜੀ
ਅਤੇ ਉਹਦੇ ਵਾਸਤੇ ਜੇ ਗੌਰਮੈਂਟ ਕੁਛ ਕਰੇ ਤਾਂ ਹੋ ਸਕਦਾ ਉਹਦਾ ਬੈਨੀਫਿਟ ਸਾਨੂੰ ਮਿਲ ਜਾਏ, ਕਿਉਂਕਿ ਜਿਵੇਂ ਅਸੀਂ ਛੋਟੇ ਫਾਰਮਰ ਹੈ, ਸਾਡੇ ਕੋਲ ਛੋਟਾ ਬਾਗ ਹੈ ਅਤੇ ਇਹਦਾ ਸਾਨੂੰ ਕਿਤੇ ਨਾ ਕਿਤੇ ਲੋਸ ਵੀ ਹੁੰਦਾ।
ਜੀ ਜੀ।
ਵੱਡਾ ਫਾਰਮਰ
ਐਕਸਪੋਰਟ ਦਾ ਕੀ ਹੁੰਦਾ ਜਿੱਦਾਂ ਆਪਾਂ ਕਹਿ ਲਈਏ ਜਿਹਨੂੰ ਆਪਾਂ?
ਭਾਜੀ ਐਕਸਪੋਰਟ ਹੁਣ ਇੰਨੀ ਦੂਰ ਕੋਈ ਆਉਂਦਾ ਨਹੀਂ ਸਾਡੇ ਕੋਲ।
ਜੀ
ਜਿਹੜਾ ਕੰਡਲਾ ਪੋਰਟ ਹੈ ਗੁਜਰਾਤ ਦੇ ਲਾਗੇ, ਉਹ ਮਾਲ ਐਕਸਪੋਰਟ ਹੋ ਜਾਊਗਾ, ਪਰ ਛੋਟੇ ਫਾਰਮਰ ਕੋਲ ਵੱਡਾ ਬੰਦਾ ਨਹੀਂ ਆਊਗਾ।
ਹਾਂਜੀ। ਨਹੀਂ ਆਊਗਾ।
ਹਾਲਾਂਕਿ ਸਾਡੀ ਪ੍ਰੋਡਕਸ਼ਨ ਹੈ 200 ਕੁਇੰਟਲ ਅਸੀਂ ਮਾਲ ਪੈਦਾ ਕਰ ਦਿੰਦੇ ਹਾਂ, ਪਰ ਉਹ ਲੋਕਲ ਮਾਰਕੀਟ 'ਚ ਖਵਾ ਦਿੰਦੇ ਹਾਂ।
ਠੀਕ ਹੈ ਜੀ।
ਕੋਈ ਗੌਰਮੈਂਟ ਕੋਈ ਇਹੋ ਜਿਹੀ ਪਾਲਿਸੀ ਸ਼ੁਰੂ ਕਰ ਦੇ ਕਿ ਐਕਸਪੋਰਟ ਹੋਣਾ ਸ਼ੁਰੂ ਹੋ ਜਾਏ, ਉਹਦਾ ਬੈਨੀਫਿਟ ਹੋ ਸਕਦਾ ਸਾਨੂੰ ਵੀ ਮਿਲ ਜਾਏ।
ਹਾਂਜੀ। ਮਿਲ ਜਾਂਦਾ
ਉਹ ਦੇਖਦੇ ਹਾਂ ਗੌਰਮੈਂਟ ਹੁਣ ਕੀ ਕਰਦੀ ਹੈ, ਉਹ ਉਹਨਾਂ 'ਤੇ ਹੈ,
ਵੀ ਇਹ ਜਿਹੜੀ ਚੀਜ਼ ਹੋ ਜੇ ਤਾਂ ਉਦੋਂ ਵੀ ਮਤਲਬ ਬੈਨੀਫਿਟ ਆ, ਤਾਂ ਅੱਗੇ ਕਿਸਾਨ ਖੇਤੀ ਵਾਲੇ ਪਾਸੇ ਇਸ ਪਾਸੇ ਆਉਣ, ਹਨਾ।
ਬੈਨੀਫਿਟ ਹੈ। ਹਾਂ, ਇਸ ਪਾਸੇ ਲੋਕ ਆਪਣੇ ਪਾਉਣਗੇ, ਕਿਉਂਕਿ ਆਪਾਂ ਸਭ ਕੁਝ ਕਰ ਸਕਦੇ ਹਾਂ, ਆਪਣੇ ਹੱਥ 'ਚ ਬਹੁਤ ਜਾਨ ਹੈ, ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਠੀਕ ਹੈ, ਬਟ ਥੋੜ੍ਹਾ ਸਾਥ ਮਿਲੇ, ਗੌਰਮੈਂਟ ਸਾਥ ਕਰੇ ਤਾਂ ਬੰਦਾ ਸਭ ਕੁਝ ਕਰ ਸਕਦਾ।
ਹੂੰ, ਬਿਲਕੁਲ। ਜੀ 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 ਜੀ। ਹਾਂਜੀ। ਬਿਲਕੁਲ ਜੀ।
ਹੁਣ ਗੌਰਮੈਂਟ ਜੇ ਐਕਸਪੋਰਟ ਦਾ ਕੰਮ ਸ਼ੁਰੂ ਕਰ ਦੇ, ਕੋਈ ਰੇਟ ਸਾਡੇ ਸੈੱਟ ਕਰ ਦੇ, ਸਾਨੂੰ ਤਾਂ ਬਹੁਤ ਵਧੀਆ, ਅਸੀਂ ਫਿਰ ਪਿੱਛੇ ਨਹੀਂ ਹਟਾਂਗੇ, ਹੋਰ ਵਧੀਆ ਕੁਆਲਿਟੀ ਦੇਵਾਂਗੇ।
ਜੀ ਜੀ। ਬਿਲਕੁਲ ਜੀ, ਸਹੀ ਗੱਲ ਹੈ ਜੀ।
ਆਹ ਚੀਜ਼ਾਂ ਨੇ।
ਤੇ ਬਾਕੀ ਇਹ 'ਚ ਮਿਹਨਤ ਕਾਫੀ ਪੈ ਜਾਂਦੀ ਤੇ ਬਹੁਤ ਹੀ ਵਧੀਆ, ਹਨਾ, ਕਹਿ ਲਈ ਵੀ ਸਿਹਤ ਵਾਸਤੇ ਜਿਹੜਾ ਲਾਹੇਵੰਦ ਇਹ ਫਰੂਟ ਹੈਗਾ ਤੇ ਬਹੁਤ ਤੱਤ ਪਾਏ ਜਾਂਦੇ ਹੈਗੇ।
ਹਾਂ।
ਤੇ ਬਾਕੀ ਬਾਈ ਨੇ ਸਾਰੀ ਜਾਣਕਾਰੀ ਦਿੱਤੀ ਆ, ਮੈਂ ਨੰਬਰ ਵੀ ਦਿੱਤਾ ਹੋਇਆ ਹੈਗਾ। ਜੇ ਕਿਸੇ ਆਪਣੇ ਮਤਲਬ ਇੱਧਰ ਏਰੀਏ 'ਚ ਦੇਖ ਰਿਹਾ ਕੋਈ ਭਰਾ, ਹਨਾ, ਜੇ ਕੋਈ ਇਹਦਾ ਕੰਮ ਕਰਨਾ ਚਾਹੁੰਦਾ, ਆਪਾਂ ਇੱਥੋਂ ਲਿਆ ਕੇ ਸੇਲ ਕਰਨੀ ਹੈ, ਹਨਾ, ਤਾਂ ਉਹ ਵੀ ਤੁਸੀਂ ਕੰਟੈਕਟ ਕਰ ਲਿਓ। ਤੇ ਬਾਕੀ ਜਿਵੇਂ ਦਸ਼ਮੇਸ਼ ਫਾਰਮ ਦੱਸਿਆ ਹੈਗਾ ਬਾਈ, ਕਹਿੰਦਾ ਵੀ ਅਸੀਂ ਦਸ਼ਮੇਸ਼ ਫਾਰਮ ਜੇ ਖੰਜੂਰ ਦਾ ਰੱਖ ਦਈਏ ਤਾਂ ਇੱਕ ਵੱਖਰਾ, ਹਨਾ, ਜਿਵੇਂ ਬਾਈ ਹਰਿਆਂ ਦਾ ਅਮਰੂਦਾਂ ਦਾ ਬਾਗ ਵੀ ਆ, ਗੋਟ ਫਾਰਮ ਵੀ ਕਰਦੇ ਹੈਗੇ, ਤਾਂ ਇੱਦਾਂ ਵੱਖ ਵੱਖ ਜਿਹੜੇ ਫਾਰਮਿੰਗ ਕਰਦੇ ਆ, ਔਰਗੈਨਿਕ ਆ ਬਾਕੀ ਸਾਰਾ ਕੁਝ। ਤੇ ਇਹ ਤਾਂ ਸੀਗਾ ਮਿੱਤਰੋ, ਹਨਾ, ਖੰਜੂਰ ਦੇ ਜਿਹੜਾ ਕਿ ਆਪਾਂ ਤੁਹਾਨੂੰ ਬਾਗ ਦਿਖਾਇਆ ਹੈਗਾ।